ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਆਪਣੇ ਘਰ ਦੇ ਵਿੱਚ ਬਹੁਤ ਹੀ ਹੈਲਦੀ ਟੇਸਟੀ ਘੀਏ ਦਾ ਰਾਇਤਾ ਬਣਾ ਕੇ ਕਰਾਂਗੇ ਜੀ ਤਿਆਰ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪਾਂ ਤੁਹਾਨੂੰ ਇਹ ਰਾਇਤਾ ਬਣਾਉਣਾ ਦੱਸਾਂਗੇ ਤੇ ਬਹੁਤ ਹੀ ਟੇਸਟੀ ਬਣਦਾ ਏ। ਤੇ ਜੇਕਰ ਤੁਸੀਂ ਆਏ ਹੋ ਸਾਡੇ ਚੈਨਲ ਤੇ ਪਹਿਲੀ ਵਾਰੀ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਚੰਗੀ ਲੱਗਦੀ ਹੈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦੇਣਾ ਜੀ। ਚਲੋ ਜੀ ਆਪਾਂ ਰਾਇਤਾ ਬਣਾਉਣਾ ਕਰਦੇ ਹਾਂ ਸ਼ੁਰੂ। ਇੱਥੇ ਦੇਖੋ ਜੀ ਆਪਾਂ ਨੇ ਰਾਇਤਾ ਬਣਾਉਣ ਦੇ ਲਈ ਘੀਆ ਲੈ ਲਈ ਆ। ਘੀਆ ਤੁਸੀਂ ਦੇਖ ਸਕਦੇ ਹੋ ਬਿਲਕੁਲ ਕੱਚੀ ਆ ਤੇ ਇਹਦਾ ਜਿਹੜਾ ਛਿਲਕਾ ਆਪਾਂ ਉਤਾਰ ਲਿਆ ਹੈ ਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਧੋ ਲਿਆ ਹੈ। ਇੱਧਰ ਆਪਾਂ ਲਿਆ ਹੈ ਜੀ ਦਹੀਂ, ਦੋ ਕੌਲੀਆਂ ਆਪਣੇ ਕੋਲੇ ਦਹੀਂ ਦੀਆਂ ਨੇ। ਇੱਧਰ ਆਪਾਂ ਨੇ ਦੋ ਗਲਾਸ ਪਾਣੀ ਦੇ ਪਾ ਕੇ ਗਰਮ ਹੋਣ ਦੇ ਲਈ ਰੱਖ ਦਿੱਤਾ ਹੈ। ਹੁਣ ਆਪਾਂ ਘੀਆ ਨੂੰ ਕਰ ਲਵਾਂਗੇ ਜੀ ਕੱਦੂਕਸ਼। ਘੀਆ ਨੂੰ ਆਪਾਂ ਨੇ ਮੋਟੇ ਪਾਸੇ ਤੋਂ ਕੱਦੂਕਸ਼ ਨਹੀਂ ਕਰਨਾ, ਮੀਡੀਅਮ ਜਿਹਾ ਪਾਸਾ ਹੁੰਦਾ ਜਿਹੜਾ ਉਧਰੋਂ ਕਰਨਾ ਹੈ ਜੀ। ਇੱਥੇ ਦੇਖੋ ਆਪਾਂ ਨੇ ਘੀਆ ਕੱਦੂਕਸ਼ ਕਰ ਲਈ ਹੈ। ਇੱਧਰ ਦੇਖੋ ਪਾਣੀ ਚੰਗੀ ਤਰ੍ਹਾਂ ਦੇ ਨਾਲ ਹੋ ਚੁੱਕਿਆ ਹੈ ਗਰਮ। ਘੀਆ ਨੂੰ ਆਪਾਂ ਹੁਣ ਪਾਣੀ ਵਿੱਚ ਪਾ ਦੇਵਾਂਗੇ ਤੇ ਪੰਜ ਮਿੰਟ ਆਪਾਂ ਉਬਾਲਾਂਗੇ ਇਹਨੂੰ। ਸੇਕ ਇੱਥੇ ਆਪਾਂ ਨੇ ਫੁੱਲ ਹੀ ਕੀਤਾ ਹੋਇਆ ਹੈ, ਫੁੱਲ ਸੇਕ ਦੇ ਉੱਤੇ ਇਹਨੂੰ ਪੰਜ ਮਿੰਟ ਉਬਾਲ ਲਵਾਂਗੇ। ਉਧਰ ਘੀਆ ਉਬਲ ਕੇ ਤਿਆਰ ਹੁੰਦੀ ਹੈ, ਇੰਨੇ ਨੂੰ ਆਪਾਂ ਇਹਦੇ ਉੱਤੇ ਗੈਸ ਦੇ ਉੱਤੇ ਆਪਾਂ ਤਵਾ ਰੱਖ ਲਿਆ ਹੈ। ਤਵੇ ਦੇ ਉੱਤੇ ਪਾਵਾਂਗੇ ਜੀ ਆਪਾਂ ਇੱਕ ਚਮਚ ਦੇ ਏੜ ਗੇੜ ਜੀਰਾ ਤੇ ਇਹਨੂੰ ਆਪਾਂ ਰੋਸਟ ਕਰ ਲਵਾਂਗੇ। ਇੱਥੇ ਦੇਖੋ ਜੀ ਜੀਰਾ ਰੋਸਟ ਹੋ ਗਿਆ ਹੈ, ਇਹਨੂੰ ਹੁਣ ਆਪਾਂ ਛੋਟੀ ਜਿਹੀ ਕਟੋਰੀ 'ਚ ਕੱਢ ਲਵਾਂਗੇ। ਇੱਧਰ ਘੀਆ ਨੂੰ ਪੱਕਦੇ ਹੋਏ ਚਾਰ ਕੁ ਮਿੰਟ ਹੋ ਗਏ, ਬਸ ਇੱਕ ਮਿੰਟ ਆਪਾਂ ਹੋਰ ਪਕਾ ਲਵਾਂਗੇ। ਦੇਖੋ ਇੱਥੇ ਪੰਜ ਮਿੰਟ ਹੋ ਚੁੱਕੇ ਆ ਤੇ ਆਪਾਂ ਗੈਸ ਕਰ ਦੇਵਾਂਗੇ ਬੰਦ। ਇਹ ਜਿਹੜੀ ਘੀਆ ਹੈ ਨਾ ਇਹਨੂੰ ਆਪਾਂ ਛਾਣ ਲਵਾਂਗੇ। ਇੱਥੇ ਦੇਖੋ ਜਿਹੜਾ ਘੀਆ ਆਪਾਂ ਇੱਧਰ ਆਹ ਵਾਲੀ ਘੀਆ ਜਿਹੜੀ ਆਪਾਂ ਨੇ ਨਿਚੋੜ ਲਈ ਆ, ਇਹ ਆਪਾਂ ਨੇ ਇਹਦੇ ਵਿੱਚੋਂ ਪਾਣੀ ਜਿਹੜਾ ਘੁੱਟ ਕੇ ਇਸ ਤਰ੍ਹਾਂ ਨਿਚੋੜ ਦਿੱਤਾ ਹੈ। ਜਿਹੜਾ ਆਹ ਵਾਲਾ ਪਾਣੀ ਜਿਹ 'ਚੋਂ ਕਿ ਆਪਾਂ ਉਬਾਲੀ ਸੀ, ਇਹ ਪਾਣੀ ਨੂੰ ਆਪਾਂ ਸੁੱਟਾਂਗੇ ਨਹੀਂ। ਠੰਡਾ ਹੋਣ ਤੋਂ ਬਾਅਦ ਇਹਦੇ ਨਾਲ ਆਪਾਂ ਆਟਾ ਗੁੰਨ ਲਾਂਗੇ। ਜੇ ਤੁਸੀਂ ਆਟਾ ਨਹੀਂ ਗੁੰਨਣਾ, ਜਿਵੇਂ ਤਰੀ ਵਾਲੀ ਕੋਈ ਸਬਜ਼ੀ ਬਣਾਉਂਦੇ ਹੋ ਤਾਂ ਤੁਸੀਂ ਉਹਦੇ ਵਿੱਚ ਐਡ ਕਰ ਸਕਦੇ ਹੋ। ਇੱਧਰ ਆਪਾਂ ਨੇ ਇੱਕ ਮੀਡੀਅਮ ਜਿਹੇ ਸਾਈਜ਼ ਦਾ ਪਿਆਜ਼ ਜਿਹੜਾ ਕੱਟ ਲਿਆ ਹੈ ਬਰੀਕ ਬਰੀਕ, ਇਹਨੂੰ ਆਪਾਂ ਠੰਡੇ ਪਾਣੀ ਵਿੱਚ ਰੱਖ ਦਾਂਗੇ। ਪਾਣੀ ਵਿੱਚ ਰੱਖਣ ਦੇ ਨਾਲ ਇਹਦੇ ਵਿੱਚ ਜਿਹੜੀ ਕੜੱਤਣ ਹੁੰਦੀ ਹੈ ਉਹ ਖਤਮ ਹੋ ਜਾਂਦੀ ਹੈ ਤੇ ਟੇਸਟ ਪਿਆਜ਼ ਦਾ ਬਹੁਤ ਵਧੀਆ ਆਉਂਦਾ ਹੈ ਜੀ। ਇੱਧਰ ਆਪਾਂ ਕੁੰਡੀ ਸੋਟੇ 'ਚ ਜਿਹੜਾ ਇਹਦੇ 'ਚ ਮਸਾਲਾ ਕੁੱਟ ਕੇ ਪਾਵਾਂਗੇ ਰਾਇਤੇ 'ਚ, ਬਹੁਤ ਵਧੀਆ ਲੱਗਦਾ ਹੈ ਇਸ ਤਰ੍ਹਾਂ ਅਦਰਕ ਮਿਰਚਾਂ ਕੁੱਟੀਆਂ ਹੋਈਆਂ। ਇਹ ਦੇਖੋ ਜੀ ਉਹੀ ਆਪਾਂ ਭੁੰਨਿਆ ਹੋਇਆ ਜੀਰਾ ਲੈ ਲਿਆ ਜਿਹੜਾ ਆਪਾਂ ਤਵੇ ਤੇ ਰੋਸਟ ਕੀਤਾ ਸੀ, ਤੇ ਇੱਧਰ ਆਪਾਂ ਚਾਰ ਲਈਆਂ ਨੇ ਹਰੀਆਂ ਮਿਰਚਾਂ ਤੇ ਇੱਕ ਅਦਰਕ ਦਾ ਆਪਾਂ ਟੁਕੜਾ ਲਿਆ ਏ, ਇਹ ਪਾ ਦੇਵਾਂਗੇ। ਮਿਰਚਾਂ ਤੇ ਅਦਰਕ ਮੈਂ ਚੰਗੀ ਤਰ੍ਹਾਂ ਦੇ ਨਾਲ ਧੋ ਲਿਆ ਸੀ ਤੇ ਇਹਨੂੰ ਹੁਣ ਆਪਾਂ ਕੁੱਟ ਲਵਾਂਗੇ। ਵੈਸੇ ਤਾਂ ਦੇਖੋ ਹਰ ਇੱਕ ਨੂੰ ਬਣਾਉਣਾ ਆਉਂਦਾ ਹੀ ਹੁੰਦਾ ਹੈ ਨਾ ਰਾਇਤਾ ਵਗੈਰਾ, ਹਰ ਚੀਜ਼ ਤੁਸੀਂ ਬਣਾ ਲੈਂਦੇ ਹੋ ਮੇਰੀਆਂ ਭੈਣਾਂ, ਪਰ ਜਿਸ ਤਰੀਕੇ ਦੇ ਨਾਲ ਮੈਂ ਆਪਣੇ ਘਰ ਦੇ ਵਿੱਚ ਬਣਾਉਂਦੀ ਹਾਂ, ਮੈਂ ਤੁਹਾਡੇ ਨਾਲ ਉਹ ਤਰੀਕਾ ਜਿਹੜਾ ਇਹ ਸ਼ੇਅਰ ਕਰਨ ਲੱਗੀ ਹਾਂ ਵੀ ਤੁਸੀਂ ਜ਼ਰੂਰ ਦੱਸਣਾ ਜੀ ਤੁਸੀਂ ਵੀ ਇਸ ਤਰੀਕੇ ਦੇ ਨਾਲ ਹੀ ਬਣਾਉਂਦੇ ਹੋ। ਲੋ ਜੀ ਆਪਾਂ ਨੇ ਅਦਰਕ ਮਿਰਚਾਂ ਤੇ ਜੀਰਾ ਚੰਗੀ ਤਰ੍ਹਾਂ ਦੇ ਨਾਲ ਕੁੱਟ ਲਿਆ ਏ।
ਹੁਣ ਜਿਹੜਾ ਆਪਣੇ ਕੋਲ ਦਹੀਂ ਆ, ਆਪਾਂ ਦਹੀਂ ਨੂੰ ਫੈਂਟ ਲਵਾਂਗੇ। ਜਿਹੜੀਆਂ ਫੁੱਟੀਆਂ ਜੀਆਂ ਨੇ, ਇਹ ਫੁੱਟੀਆਂ ਜੀ ਆਪਾਂ ਭੰਨ ਲਵਾਂਗੇ ਤੇ ਮੁਲਾਇਮ ਕਰ ਲਵਾਂਗੇ। ਇੱਥੇ ਦੇਖੋ ਆਪਾਂ ਨੇ ਦਹੀਂ ਮੁਲਾਇਮ ਕਰ ਲਿਆ ਹੈ ਜੀ। ਪਿਆਜ਼ਾਂ ਵਿੱਚੋਂ ਦੇਖੋ ਆਪਾਂ ਨੇ ਪਾਣੀ ਕੱਢ ਦਿੱਤਾ ਹੈ। ਹੁਣ ਇਹਦੇ ਵਿੱਚ ਆਪਾਂ ਪਿਆਜ਼ ਐਡ ਕਰ ਦੇਵਾਂਗੇ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਸਵਾਦ ਅਨੁਸਾਰ ਨਮਕ, ਥੋੜਾ ਜਿਹਾ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਕਾਲਾ ਨਮਕ, ਬਹੁਤ ਵਧੀਆ ਲੱਗਦਾ ਹੈ। ਥੋੜੀ ਜਿਹੀ ਪਾ ਦੇਵਾਂਗੇ ਜੀ ਇਹਦੇ ਵਿੱਚ ਆਪਾਂ ਕਾਲੀ ਮਿਰਚ ਦਾ ਪਾਊਡਰ। ਹੁਣ ਇਹਦੇ ਵਿੱਚ ਆਪਾਂ ਜਿਹੜਾ ਅਦਰਕ, ਮਿਰਚਾਂ ਅਤੇ ਭੁੰਨਿਆ ਹੋਇਆ ਜੀਰਾ ਕੁੱਟਿਆ ਹੈ ਉਹ ਪਾ ਦੇਵਾਂਗੇ ਜੀ। ਇੱਧਰ ਦੇਖੋ ਜੀ ਆਪਾਂ ਕੁੰਡੀ ਨੂੰ ਵੀ ਲੱਗੀਆਂ ਹੋਈਆਂ ਸੀ ਇਹ ਮਿਰਚਾਂ ਵਗੈਰਾ, ਇਹ 'ਚ ਆਪਾਂ ਥੋੜਾ ਜਿਹਾ ਪਾ ਲਿਆ ਪਾਣੀ ਤੇ ਇਹਨੂੰ ਵੀ ਕਚਲ ਕੇ ਪਾ ਦੇਵਾਂਗੇ। ਲੋ ਜੀ, ਹੁਣ ਆਪਾਂ ਇਹਦੇ ਵਿੱਚ ਘੀਆ ਕਰ ਦੇਵਾਂਗੇ ਐਡ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ। ਇਹ ਜਿਹੜਾ ਰਾਇਤਾ ਇਹ ਠੰਡੀ ਤਾਸੀਰ ਦਾ ਹੁੰਦਾ ਹੈ। ਦੇਖੋ ਦਹੀਂ ਦੀ ਤਾਸੀਰ ਵੀ ਠੰਡੀ ਹੁੰਦੀ ਹੈ ਤੇ ਘੀਆ ਦੀ ਵੀ। ਇਹ ਆਪਾਂ ਨੂੰ ਗਰਮੀਆਂ ਦੇ ਵਿੱਚ ਲਾਜ਼ਮੀ ਖਾਣਾ ਚਾਹੀਦਾ ਹੈ। ਜਿਸ ਤਰ੍ਹਾਂ ਪੇਟ ਵਗੈਰਾ ਦੇ ਵਿੱਚ ਗਰਮੀ ਪੈਦਾ ਹੋ ਜਾਂਦੀ, ਜਿੱਦਾਂ ਮੈਦੇ 'ਚ ਗਰਮੀ ਹੋ ਜਾਂਦੀ, ਜਿਵੇਂ ਲੀਵਰ 'ਚ ਕਹਿ ਦਿੰਦੇ ਹੈ ਨਾ, ਇਹ ਠੰਡਕ ਪਹੁੰਚਾਉਂਦਾ ਹੈ ਜੀ, ਬਹੁਤ ਵਧੀਆ ਹੁੰਦਾ ਹੈ। ਤੇ ਪਿੱਤ ਵਗੈਰਾ ਜਿਵੇਂ ਪਿੱਤ ਰੋਗ ਤੋਂ ਵੀ ਬਚਾਉਂਦਾ ਹੈ ਤੇ ਬਹੁਤ ਵਧੀਆ ਠੰਡੀ ਤਸੀਰ ਦਾ ਜਿਹੜਾ ਰਾਇਤਾ ਬਣ ਕੇ ਤਿਆਰ ਹੁੰਦਾ ਹੈ ਜੀ। ਇਸ ਤਰੀਕੇ ਤੁਸੀਂ ਜ਼ਰੂਰ ਬਣਾ ਕੇ ਦੇਖਣਾ। ਇੱਥੇ ਨਾ ਮੈਨੂੰ ਰਾਇਤਾ ਥੋੜਾ ਜਿਹਾ ਗਾੜਾ ਲੱਗ ਰਿਹਾ ਸੀ ਤੇ ਮੈਂ ਇਹਦੇ ਵਿੱਚ ਇੱਕ ਕੜਛੀ ਆਹ ਵਾਲੀ ਪਾਣੀ ਦੀ ਪਾ ਦਿੱਤੀ ਹੈ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਲਿਆ ਹੈ। ਇੱਥੇ ਦੇਖੋ ਆਪਣਾ ਰਾਇਤਾ ਜਿਹੜਾ ਹੁਣ ਬਣ ਕੇ ਚੰਗੀ ਤਰ੍ਹਾਂ ਦੇ ਨਾਲ ਤਿਆਰ ਹੈ। ਇਹਨੂੰ ਆਪਾਂ ਥੋੜਾ ਜਿਹਾ ਸਜਾ ਲਾਂਗੇ, ਇਹਦੇ ਉੱਤੇ ਹਰਾ ਧਨੀਆ ਪਾ ਦੇਵਾਂਗੇ। ਇੱਥੇ ਨਾ ਆਪਾਂ ਨੇ ਅੱਧਾ ਕੁ ਟਮਾਟਰ ਲਿਆ ਹੈ ਜੀ, ਇਹਦੇ ਵਿੱਚੋਂ ਜਿਹੜਾ ਬੀਜਾਂ ਵਾਲਾ ਪਾਸਾ ਉਹ ਹਟਾ ਦਿੱਤਾ ਹੈ ਤੇ ਇਹਦੇ ਨਾਲ ਆਪਾਂ ਥੋੜਾ ਜਿਹਾ ਇਹਨੂੰ ਸਜਾ ਲਾਂਗੇ। ਤੇ ਜੇਕਰ ਆਪਣੇ ਘਰੇ ਕਿਸੇ ਮਹਿਮਾਨ ਨੇ ਆਣਾ ਹੋਵੇ ਤਾਂ ਤੁਸੀਂ ਇਸ ਤਰ੍ਹਾਂ ਰਾਇਤਾ ਬਣਾ ਕੇ ਇਦਾਂ ਸਜਾ ਕੇ ਰੱਖ ਦਿਓ, ਬਹੁਤ ਵਧੀਆ ਲੱਗਦਾ ਦੇਖਣ ਦੇ ਵਿੱਚ ਵੀ ਤੇ ਖਾਣ ਦੇ ਵਿੱਚ ਤਾਂ ਇਹ ਟੇਸਟੀ ਬਣਦਾ ਹੀ ਆ ਤੇ ਦੇਖਣ ਦੇ ਵਿੱਚ ਵੀ ਫਿਰ ਬਹੁਤ ਸੋਹਣਾ ਲੱਗਦਾ ਹੈ। ਇਦਾਂ ਤੁਸੀਂ ਜ਼ਰੂਰ ਸਜਾਇਓ ਤੇ ਬਹੁਤ ਸੋਹਣਾ ਲੱਗਦਾ ਹੈ ਜੀ। ਇੱਥੇ ਦੇਖੋ ਜੀ ਆਪਾਂ ਨੇ ਰਾਇਤੇ ਨੂੰ ਲਿਆ ਏ ਸਜਾ।
ਇੱਥੇ ਦੇਖੋ ਜੀ ਆਪਾਂ ਨੇ ਰਾਇਤਾ ਬਣਾ ਕੇ ਕਰ ਲਿਆ ਏ ਤਿਆਰ। ਬਹੁਤ ਹੀ ਵਧੀਆ ਰਾਇਤਾ ਬਣ ਕੇ ਤਿਆਰ ਹੋਇਆ ਹੈ ਤੇ ਬਹੁਤ ਹੀ ਹੈਲਦੀ ਹੁੰਦਾ ਹੈ। ਗਰਮੀਆਂ ਦੇ ਵਿੱਚ ਇਸ ਰਾਇਤੇ ਨੂੰ ਤੁਸੀਂ ਜ਼ਰੂਰ ਬਣਾ ਕੇ ਖਾਓ, ਕਿਉਂਕਿ ਘੀਆ ਠੰਡੀ ਤਾਸੀਰ ਦੀ ਹੁੰਦੀ ਹੈ। ਘੀਆ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਨੂੰ ਖਾਣਾ ਚਾਹੀਦਾ ਹੈ। ਬਹੁਤ ਵਧੀਆ ਰਾਇਤਾ ਬਣਿਆ ਹੈ ਜੀ, ਤੁਸੀਂ ਜ਼ਰੂਰ ਟਰਾਈ ਕਰਨਾ ਮੇਰੇ ਇਸ ਤਰੀਕੇ ਦੇ ਨਾਲ। ਤੇ ਤੁਸੀਂ ਇਹਨੂੰ ਪਰਾਂਠਾ, ਰੋਟੀ, ਜੀਰਾ ਰਾਈਸ ਜਿਹਦੇ ਨਾਲ ਤੁਹਾਡਾ ਦਿਲ ਕਰਦਾ ਖਾ ਸਕਦੇ ਹੋ, ਪਰ ਜੇ ਤੁਸੀਂ ਇਹਨੂੰ ਜੀਰਾ ਰਾਈਸ ਦੇ ਨਾਲ ਖਾਓਗੇ ਤਾਂ ਬਹੁਤ ਹੀ ਟੇਸਟੀ ਲੱਗਦਾ ਹੈ ਜੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਮੇਰੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਚੰਗੀ ਲੱਗੀ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਮਿਲਾਂਗੇ ਆਪਾਂ, ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਆਪਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।